ਸ੍ਰੀ ਅਕਾਲ ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ। ਅੱਜ ਤੁਹਾਡੇ ਨਾਲ ਭਰਾਓ ਇੱਕ ਗੱਲ ਸ਼ੇਅਰ ਕਰਨੀ ਆ, ਸਾਰਿਆਂ ਦੇ ਫਾਇਦੇ ਦੀ ਗੱਲ ਆ। ਗੱਲ ਨੂੰ, ਵੀਡੀਓ ਨੂੰ ਸੁਣ ਕੇ ਨਾ ਸਾਰੇ ਮੇਰੇ ਭੈਣ ਭਰਾ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇ ਤੁਹਾਡੇ ਤੱਕ ਪਹੁੰਚੀ ਆ ਭਰਾਓ, ਤੁਹਾਡਾ ਭਲਾ ਹੈ ਤੇ ਹੋਰ ਵੀ ਕਿਸੇ ਆਪਣੇ ਵੀਰ ਭੈਣ ਭਰਾ ਦਾ ਭਲਾ ਹੋ ਸਕੇ। ਨਿਊਜ਼ ਇਹ ਆ ਕਿ ਅੱਜ RBI ਦੀਆਂ ਗਾਈਡਲਾਈਨਸ ਦੇ ਮੁਤਾਬਕ ਤੁਸੀਂ ਬੈਂਕ ਤੋਂ ਲੋਨ ਲੈਣਾ, ਜਿਹੜੇ ਵੀ ਵੀਰ ਭੈਣ ਭਰਾ ਨੇ, ਤਾਂ ਕਈਆਂ ਦੇ ਵੀਰ ਭੈਣ ਭਰਾਵਾਂ ਦੇ ਕਿਸੇ ਕੋਈ ਪ੍ਰੋਬਲਮਾਂ ਕਰਕੇ ਸਿਬਲ 'ਚ ਪ੍ਰੋਬਲਮ ਆ ਜਾਂਦੀ ਸੀ। ਅੱਗੇ ਜਦੋਂ ਬਾਈ ਕੋਈ ਵੀਰ ਬੈਂਕ ਜਾਂਦਾ ਸੀ ਤਾਂ ਬੈਂਕ ਵਾਲੇ ਕਹਿ ਕੇ ਮੋੜ ਦਿੰਦੇ ਸੀ, ਤੁਹਾਡਾ ਸਿਬਲ ਸਕੋਰ ਠੀਕ ਨਹੀਂ ਹੈ, ਤੁਸੀਂ ਲੋਨ ਨਹੀਂ ਲੈ ਸਕਦੇ। ਚਲੋ ਅਗਲਾ ਆਸ ਟੁੱਟ ਜਾਂਦੀ ਸੀ ਜਦੋਂ ਅਗਲੇ ਦੀ ਮੁੜ ਆਉਂਦਾ ਸੀ ਅਗਲਾ ਕਰਨ ਨੂੰ ਵਿਚਾਰਾ, ਫਿਰ ਕਿਤੇ ਔਖਾ ਸੌਖਾ ਉਹ ਵਿਚਾਰਾ ਇੱਧਰੋਂ ਉੱਧਰੋਂ ਪੈਸੇ ਫੜ ਦੜ ਕਰਦਾ ਸੀਗਾ। ਹੁਣ RBI ਨੇ ਗਾਈਡਲਾਈਨਸ ਦੇ ਮੁਤਾਬਕ ਸਿਬਲ ਸਕੋਰ ਦੀ ਸ਼ਰਤ ਹੀ ਹਟਾ ਦਿੱਤੀ ਗਈ ਆ। ਕੋਈ ਤੁਹਾਡਾ ਸਿਬਲ ਸਕੋਰ ਨਹੀਂ ਵੇਖਿਆ ਜਾਊਗਾ ਔਰ ਬੈਂਕ ਤੁਹਾਡੀ ਗਰੰਟੀ ਲਊਗੀ। ਗਰੰਟੀ ਦੇ ਮੁਤਾਬਕ ਬੈਂਕ ਲੋਨ ਦੇਊਗੀ, ਜਾਂ ਤੁਹਾਡੀ ਗਰੰਟੀ ਹੋ ਸਕਦਾ ਤੁਹਾਡੇ ਪਿੰਡੋਂ ਪੁੱਛ ਲਏ, ਆਸਿਓਂ ਪਾਸਿਓਂ, ਤੁਹਾਡੇ ਆਂਢ ਗੁਆਂਢ ਤੋਂ ਸਿਕਿਉਰਿਟੀ ਵਜੋਂ ਚੈੱਕ ਲੈ ਲਵੇ, ਰਜਿਸਟਰੀ ਕਰਾ ਲਵੇ, ਕਿਸੇ ਵੀ ਤਰ੍ਹਾਂ ਦੀ ਗਰੰਟੀ ਲੈ ਕੇ ਤੁਹਾਡਾ ਲੋਨ ਕਰੂਗੀ। ਸਿਬਲ ਸਕੋਰ ਵਾਲੀ ਸ਼ਰਤ ਬਿਲਕੁਲ RBI ਨੇ ਹਟਾ ਦਿੱਤੀ ਗਈ ਆ। ਕੋਈ ਸਿਬਲ ਨਾ ਹੋਊਗਾ ਕਿਸੇ ਦਾ, ਕੁਛ ਨਹੀਂ। ਅਤੇ ਵੀਰ ਮੇਰੇ, ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਕਿ ਹੋਰ ਵੀ ਕਿਸੇ ਭੈਣ ਭਰਾ ਜਿਨ੍ਹਾਂ ਨੂੰ ਸਿਬਲ ਦੀ ਪ੍ਰੋਬਲਮ ਆ, ਉਹਨਾਂ ਤੱਕ ਪਹੁੰਚ ਸਕੇ ਵੀਡੀਓ ਅਤੇ ਉਹ ਦੇਖ ਕੇ ਜਿਹੜਾ ਵੀ ਕੋਈ ਆਪਣਾ ਕੰਮ ਕਾਰ ਕਰਨਾ ਕਰ ਸਕਣ, ਕਿਉਂਕਿ ਸੋਸ਼ਲ ਮੀਡੀਆ ਤਾਂ ਇਹ ਇਸੇ ਲਈ ਆ ਭਾਅ ਜੀ ਕਿ ਜੇ ਕੋਈ ਨਵੀਂ ਨਿਊਜ਼ ਆਉਂਦੀ ਆ, ਉਹ ਆਪਣੇ ਭੈਣ ਭਰਾਵਾਂ ਨਾਲ, ਆਪਣੇ ਸੰਗਠਨ ਨਾਲ ਸਾਂਝੀ ਕਰੋ, ਕਿ ਕਈ ਵਾਰੀ ਇੱਕ ਵੀਰ ਭੈਣ ਭਰਾ ਨੂੰ ਜਾਣਕਾਰੀ ਨਹੀਂ ਹੁੰਦੀ, ਦੂਸਰੇ ਨੂੰ ਹੁੰਦੀ ਆ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰਿਓ ਭਰਾਓ ਅਤੇ ਭੈਣੋ। ਅਤੇ ਸਿਬਲ ਸਕੋਰ ਵਾਲੀ ਸ਼ਰਤ ਹਟਾ ਦਿੱਤੀ ਗਈ ਆ। ਜਿਹੜੇ ਭੈਣ ਭਰਾਵਾਂ ਨੇ ਲੋਨ ਲੈਣਾ, ਉਹ ਜਾ ਕੇ ਬੈਂਕ ਸੰਪਰਕ ਕਰਨ ਅਤੇ ਜਿਸ ਤਰ੍ਹਾਂ ਬੈਂਕ ਕਿਹੜੇ ਜਿਹੜੇ ਡਾਕੂਮੈਂਟ ਕਹਿ ਰਹੀ ਆ, ਉਹ ਲੈ ਕੇ ਆਪਣਾ ਲੋਨ ਕਰਵਾਓ। ਸਤਿ ਸ਼੍ਰੀ ਅਕਾਲ ਜੀ।